ਜੂਨ ਉੱਨੀ ਸੌ ਚੁਰਾਸੀ ਜੋ ਅਕਾਲ ਤਖਤ ਤੇ ਅਟੈਕ ਹੋਇਆ, ਅਨੇਕਾਂ ਸਿੰਘਾਂ ਸਿੰਘਣੀਆਂ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ ਉਸ ਵਕਤ ਜੀ। ਜਿਨ੍ਹਾਂ ਨੂੰ ਜਿਨ੍ਹਾਂ ਨੇ ਕਿਤਾਬਾਂ ਪੜ੍ਹੀਆਂ ਜਾਂ ਜਿਨ੍ਹਾਂ ਨੂੰ ਉਸ ਵੇਲੇ ਹਿਸਟਰੀ ਦਾ ਪਤਾ ਹੋਵੇਗਾ, ਗੁਰੂ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਅੰਮ੍ਰਿਤਸਰ ਦੀ ਧਰਤੀ ਤੇ ਦਰਬਾਰ ਸਾਹਿਬ ਸੰਗਤਾਂ ਦੂਰਾਂ ਨੇੜਿਆਂ ਤੋਂ ਪਹੁੰਚ ਰਹੀਆਂ ਸਨ। ਪਰ ਭਾਰਤੀ ਵੈਸੇ ਤਾਂ ਅਕਾਲ ਤਖਤ ਤੇ ਬੜੇ ਅਟੈਕ ਹੋਏ, ਪੂਰਿਆ ਗਿਆ ਛੋਟੇ ਘੱਲੂਘਾਰੇ ਵੇਲੇ, ਵੱਡੇ ਘੱਲੂਘਾਰੇ ਵੇਲੇ, ਅਗਲਿਆਂ ਨੇ ਗਊਆਂ ਮਾਰ ਕੇ ਵੀ ਅਬਦਾਲੀ ਵੇਲੇ ਤੇ ਕਿੰਨੇ ਹਮਲੇ ਹੁੰਦੇ ਰਹੇ ਪਹਿਲਾਂ ਵੀ, ਪਰ ਇਹ ਪਹਿਲੀ ਵਾਰ ਹੋਇਆ ਕਿ ਬਾਹਰੋਂ ਹਮਲਾ ਨਹੀਂ ਹੋਇਆ, ਭਾਰਤ ਦੀ ਦੇਸ਼ ਦੀ ਆਰਮੀ ਵੱਲੋਂ ਹਮਲਾ ਕੀਤਾ ਗਿਆ ਤੇ ਬਹਾਨਾ ਬਣਾਇਆ ਗਿਆ ਜੀ ਇਹ ਤੇ ਉੱਥੇ ਅੰਦਰ ਸਿੰਘ ਲੁਕੇ ਹੋਏ ਸੀ, ਇਸ ਕਰਕੇ ਸਾਨੂੰ ਅਟੈਕ ਕਰਨਾ ਪਿਆ। ਪਰ ਪੈਂਤੀ ਚੌਂਤੀ ਪੈਂਤੀ ਗੁਰਦੁਆਰੇ ਹੋਰ ਵੀ ਸੀ ਜਿਨ੍ਹਾਂ ਉੱਤੇ ਹਮਲੇ ਕੀਤੇ ਗਏ, ਉੱਥੇ ਵੀ ਨੁਕਸਾਨ ਪਹੁੰਚਾਇਆ ਗਿਆ। ਤੇ ਅਕਾਲ ਤਖਤ ਦੇ ਉੱਪਰ ਜਿੰਨੇ ਗੋਲੀਆਂ ਦੇ ਨਿਸ਼ਾਨ ਲੱਗੇ ਤੁਹਾਨੂੰ ਵੀ ਪਤਾ ਹੈ, ਜੱਲਿਆਂਵਾਲਾ ਸਾਕਾ ਵਾਪਰਿਆ ਉੱਨੀ ਸੌ ਉੱਨੀ ਦੇ ਵਿੱਚ, ਉਹ ਅੱਜ ਤੱਕ ਨਿਸ਼ਾਨ ਉੱਦਾਂ ਪਏ ਨੇ, ਉਹ ਮਿਟਾਏ ਨਹੀਂ ਗਏ। ਜੱਲਿਆਂਵਾਲਾ ਦਾ ਸਾਕਾ ਜਿਹੜਾ ਉੱਨੀ ਸੌ ਉੱਨੀ 'ਚ ਵਾਪਰਿਆ ਤੇ ਚੁਰਾਸੀ ਬਾਅਦ 'ਚ ਆਉਂਦਾ। ਅਕਾਲ ਤਖਤ ਦਾ ਇੱਕ ਵੀ ਨਿਸ਼ਾਨ ਨਹੀਂ ਸਾਂਭਣ ਦਿੱਤਾ, ਅਗਲਿਆਂ ਨੇ ਆਪਣੇ ਹੀ ਬਾਬਿਆਂ ਕੋਲੋਂ ਉਹਦੀ ਸੇਵਾ ਸੰਭਾਲ ਕਰਵਾ ਦਿੱਤੀ। ਪਤਾ ਹੀ ਹੈ ਜੀ ਉਹ ਕਿਹਨਾਂ ਦੀ ਗੱਲ ਮੈਂ ਕਰ ਰਿਹਾ, ਕਿਹੜੇ ਸੀ ਉਹ ਲੋਕ, ਪੜ੍ਹੋ ਪਤਾ ਲੱਗੇਗਾ ਸਾਨੂੰ। ਅੱਜ ਮੇਰੇ ਵਰਗੇ ਪ੍ਰਚਾਰਕਾਂ ਦਾ ਵਿਰੋਧ ਇਸੇ ਕੀਤਾ ਜਾਂਦਾ ਕਿ ਮੇਰੇ ਕੋਲੋਂ ਝੂਠ ਨਹੀਂ ਬੋਲਿਆ ਜਾਂਦਾ, ਤੇ ਜਿਹੜੇ ਲੋਕ ਉਹਨਾਂ ਦੀਆਂ ਝੋਲੀਆਂ ਚੁੱਕਦੇ ਨੇ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਮੈਂ ਤਾਂ ਸਿੱਧਾ ਕਹਿਣਾ, ਅਸੀਂ ਕਹਿੰਦੇ ਹਾਂ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ, ਜਿਹੜੇ ਉਹਨਾਂ ਦੀ ਝੋਲੀ ਚੁੱਕਦੇ ਨੇ ਉਹ ਸਰਬ ਪ੍ਰਵਾਨਿਤ ਨੇ, ਕੋਈ ਨਹੀਂ ਉਹਨਾਂ ਨੂੰ ਕੁਝ ਕਹਿੰਦਾ। ਮੈਂ ਤੁਹਾਡੇ ਸਾਹਮਣੇ ਦਲੀਲ ਦੇ ਨਾਲ ਗੱਲ ਕਰ ਰਿਹਾ। ਉੱਨੀ ਸੌ ਉੱਨੀ ਦੇ ਵਿੱਚ ਜੱਲਿਆਂਵਾਲਾ ਸਾਕਾ ਵਾਪਰੇ ਤੇ ਗੋਲੀਆਂ ਦੇ ਨਿਸ਼ਾਨ ਅੱਜ ਤੱਕ ਸਾਂਭ ਕੇ ਰੱਖੇ ਨੇ, ਤੇ ਚੁਰਾਸੀ ਦੇ ਬਾਅਦ ਵਿੱਚ ਆਉਂਦਾ। ਚੁਰਾਸੀ ਦੇ ਦਰਬਾਰ ਸਾਹਿਬ ਅਕਾਲ ਤਖਤ ਦੇ ਨਿਸ਼ਾਨ ਵੀ ਸਾਂਭੇ ਜਾ ਸਕਦੇ ਸੀ। ਜਦੋਂ ਬੱਚਾ ਮਾਂ ਦੇ ਨਾਲ ਦਰਬਾਰ ਸਾਹਿਬ ਜਾਂਦਾ, ਪੁੱਛਦਾ ਨਾ ਮਾਂ ਨੂੰ, ਮਾਂ ਇਹ ਨਿਸ਼ਾਨ ਕਾਹਦਾ? ਜੇ ਮਾਂ ਨੂੰ ਨਾ ਵੀ ਪਤਾ ਹੁੰਦਾ ਕਿਸੇ ਨੂੰ ਪੁੱਛਦੀ, ਬਾਪ ਨੂੰ ਨਾ ਵੀ ਪਤਾ ਹੁੰਦਾ ਕਿਸੇ ਨੂੰ ਪੁੱਛਦਾ, ਉਹਦੀ ਕਿਤਾਬ ਲੈ ਕੇ ਆਉਂਦਾ, ਪੜ੍ਹਦਾ, ਪਤਾ ਹੁੰਦਾ ਸਾਡੇ ਨਾਲ ਕੀ ਵਾਪਰਿਆ। ਜਿਹੜੀ ਕੌਮ ਕੱਲ੍ਹ ਤੱਕ ਜੂਨ ਉੱਨੀ ਸੌ ਚੁਰਾਸੀ ਦੇ ਸਾਕੇ ਨੂੰ ਉਹਨਾਂ ਘੱਲੂਘਾਰੇ ਦੇ ਸਿੰਘਾਂ ਨੂੰ ਯਾਦ ਕਰ ਰਹੇ ਸੀ, ਅੱਜ ਵਿਆਹਾਂ ਤੇ ਚੁਟਕੀਆਂ ਮਾਰਦੇ ਆ। ਸਾਨੂੰ ਲਾਚਾਰ ਬਣਾ ਦਿੱਤਾ ਜੀ। ਅੱਜ ਅੱਜ ਸਾਨੂੰ ਉਹ ਸਭ ਕੁਝ ਭੁਲਾ ਦਿੱਤਾ ਆ। ਤੇ ਹੁਣ ਦੋ ਚਾਰ ਸਾਲਾਂ 'ਚ ਸਾਹਿਬਜ਼ਾਦੇ ਨੂੰ ਅਸੀਂ ਯਾਦ ਕਰਦੇ, ਹਸਨ ਤੇ ਹੁਸੈਨ ਦੀ ਕਿਸੇ ਮੁਸਲਮਾਨ ਦੇ ਕੋਲ ਗੱਲ ਕਰਕੇ ਵੇਖੋ ਨਾ, ਉਹ ਭੁੱਬਾਂ ਮਾਰ ਕੇ ਰੋ ਪੈਂਦਾ, ਉਹਦੇ ਅੱਖਾਂ 'ਚ ਪਰਲ ਪਰਲ ਪਾਣੀ ਆਉਣ ਲੱਗ ਪੈਂਦਾ। ਤੇ ਸਿੱਖ ਦੇ ਲਾਗੇ ਬਾਬਾ ਫਤਿਹ ਸਿੰਘ ਦੀ ਗੱਲ ਕਰਕੇ ਵੇਖੋ, ਮਹਿਸੂਸ ਹੁੰਦਾ ਕਿ ਬਾਬਾ ਫਤਿਹ ਸਿੰਘ ਕੌਣ ਸੀ, ਬਾਬਾ ਜ਼ੋਰਾਵਰ ਸਿੰਘ ਕੌਣ ਸੀ।
ਕੋਈ ਬੰਦਾ ਜ਼ਿੰਦਗੀ 'ਚ ਆਪਾਂ ਕਿਸੇ ਨੂੰ ਰੋਟੀ ਖਵਾ ਦਈਏ ਨਾ, ਕਿਸੇ ਨੂੰ ਕੰਮ ਤੇ ਲਵਾ ਦਈਏ, ਤੇ ਸਾਰੀ ਜ਼ਿੰਦਗੀ ਪਤਾ ਕੀ ਚੇਤਾ ਰੱਖਦੇ ਆ? ਇਹ ਮੇਰਾ ਅਹਿਸਾਨ ਚੇਤਾ ਰੱਖੇ। ਜਿਸ ਕਲਗੀਧਰ ਪਾਤਸ਼ਾਹ ਨੇ ਪੁੱਤ ਵਾਰੇ ਹੋਣ, ਅਸੀਂ ਕਿੰਨਾ ਕੁ ਅਹਿਸਾਨ ਚੇਤੇ ਰੱਖਿਆ ਉਹਦਾ, ਕਿੰਨਾ ਕੁ ਅਹਿਸਾਨ ਚੇਤੇ ਰੱਖਿਆ ਅਸੀਂ ਕਿ ਸਾਡੇ ਲਈ ਪੁੱਤ ਵਾਰੇ ਆ। ਆਪਣੇ ਸਾਹਿਬਜ਼ਾਦਿਆਂ ਦੀ ਲਾਸ਼ਾਂ ਦੇ ਲਾਗੋਂ ਦੀ ਕਲਗੀਧਰ ਪਾਤਸ਼ਾਹ ਮਹਾਰਾਜ ਲੰਘ ਗਏ। ਅਸੀਂ ਦੂਜਿਆਂ ਨੂੰ ਕਿਉਂ ਕਹੀਏ? ਅਸੀਂ ਗੱਲ ਤੇ ਆਪਣੀ ਕਰੀਏ ਨਾ, ਅਸੀਂ ਕਿੱਥੇ ਖਲੋਤੇ ਹਾਂ? ਜੇ ਕਿਤੇ ਕੌਮ ਸਾਡੀ ਜਾਗਦੀ ਹੁੰਦੀ, ਸੁਚੇਤ ਹੁੰਦੀ, ਸਾਡੀਆਂ ਤੇ ਆਪਣੀਆਂ ਲੜਾਈਆਂ ਹੀ ਨਹੀਂ ਮੁੱਕਦੀਆਂ ਜੀ। ਅਸੀਂ ਤੇ ਆਪਣੇ ਝਗੜਿਆਂ 'ਚ ਪੈ ਗਏ ਹਾਂ, ਕਲੇਸ਼ 'ਚ ਪੈ ਗਏ। ਅਸੀਂ ਆਪਣੀ ਘਰ ਦੀ ਲੜਾਈ 'ਚੋਂ ਨਿਕਲੀਏ। ਇਹ ਸ਼ੁਰੂ ਤੋਂ ਵਿਚਾਰਧਾਰ ਆ ਲਾਈਵ ਘਰਾਂ 'ਚ ਬੈਠੇ ਸੁਣ ਰਹੇ ਹੋਣੇ ਨੇ, ਵਿਚਾਰਧਾਰਕ ਟਕਰਾਅ ਮਿਸਲਾਂ ਵੇਲੇ ਵੀ ਸੀ। ਬਾਬਾ ਵੀਰ ਸਿੰਘ ਨਰੰਗਾਬਾਦੀਆਂ ਦਾ ਨਾਂ ਸੁਣਿਆ ਹੋਣਾ ਸਾਰਿਆਂ ਨੇ। ਬਾਬਾ ਵੀਰ ਸਿੰਘ ਨਰੰਗਾਬਾਦੀ, ਗੱਗੋ ਜਿਹੜਾ ਪਿੰਡ ਗੱਗੋ, ਗੱਗੋ ਬੂਆ ਪਿੰਡ ਸੁਰ ਸਿੰਘ ਦੇ ਲਾਗੇ, ਇਥੋਂ ਦੇ ਜੰਮਪਲ ਸਨ। ਉਹਨਾਂ ਦੇ ਪਿਤਾ ਜੀ ਫੌਜ ਵਿੱਚ ਡਿਊਟੀ ਕਰਦੇ ਸਨ। ਬਾਬਾ ਵੀਰ ਸਿੰਘ ਨਰੰਗਾਬਾਦੀ ਵੀ ਫਿਰ ਭਰਤੀ ਹੋ ਗਏ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਫੌਜ ਵਿੱਚ। ਮੁੜ ਕੇ ਉਹਨਾਂ ਨੇ ਜਿਹੜਾ ਤਰਨ ਤਾਰਨ ਤੋਂ ਗੋਇੰਦਵਾਲ ਸਾਹਿਬ ਨੂੰ ਰੋਡ ਜਾਂਦਾ, ਉੱਥੇ ਇੱਕ ਪਿੰਡ ਨਰੰਗਾਬਾਦ ਆਉਂਦਾ, ਉੱਥੇ ਉਹਨਾਂ ਦਾ ਲੰਗਰ ਚੱਲਦਾ ਸੀ। ਦੋ ਹਜ਼ਾਰ ਦੇ ਕਰੀਬ ਡੇਲੀ ਸੰਗਤ ਪ੍ਰਸ਼ਾਦਾ ਛਕਦੀ ਸੀ ਬਾਬਾ ਵੀਰ ਸਿੰਘ ਨਰੰਗਾਬਾਦੀ ਦੇ ਲੰਗਰ ਵਿੱਚ। ਤੇ ਬਾਬਾ ਵੀਰ ਸਿੰਘ ਨੂੰ ਸ਼ਹੀਦ ਕਿਸੇ ਦੂਜੇ ਨੇ ਨਹੀਂ ਕੀਤਾ, ਲਾਹੌਰ ਤੋਂ ਚੜ੍ਹੀਆਂ ਫੌਜਾਂ ਆਪਣੀਆਂ ਹੀ ਸੀ ਆਪਣੇ। ਤੇ ਬਾਬਾ ਵੀਰ ਸਿੰਘ ਨਰੰਗਾਬਾਦੀਆਂ ਨੇ ਆਪਣੇ ਨਾਲ ਦਿਆਂ ਨੂੰ ਇੱਕ ਸ਼ਬਦ ਆਖਿਆ ਸੀ ਕਿ ਜਦੋਂ ਸਾਡੇ ਉਹ ਸ਼ਹੀਦ ਕਰਨਗੇ, ਕਿਸੇ ਨੇ ਉਹਨਾਂ ਤੇ ਵਾਰ ਨਹੀਂ ਕਰਨਾ। ਸ਼ਾਂਤਮਈ ਸ਼ਹੀਦੀ ਦਿੱਤੀ ਬਾਬਾ ਵੀਰ ਸਿੰਘ ਜੀ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਸਪੈਸ਼ਲ ਮਿਲਣ ਵਾਸਤੇ ਬਾਬਾ ਵੀਰ ਸਿੰਘ ਨਰੰਗਾਬਾਦੀਆਂ ਨੂੰ ਗਿਆ ਸੀ ਕਿ ਇਹ ਉਹ ਜਿੱਦਣ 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 ਪਤਾ ਸੀ ਨਾ ਅੱਜ ਲਾਹੌਰ ਤੋਂ ਫੌਜਾਂ ਚੜ੍ਹ ਕੇ ਆਈਆਂ, ਤੇ ਬਾਬਾ ਵੀਰ ਸਿੰਘ ਨਰੰਗਾਬਾਦੀਆਂ ਨੇ ਆਪਣੇ ਲਾਂਗਰੀ ਨੂੰ ਕਿਹਾ, ਅੱਜ ਪੰਜ ਸੱਤ ਗੁਣਾ ਲੰਗਰ ਡਬਲ ਬਣਾਇਓ, ਜਿੰਨਾ ਤੁਸੀਂ ਬਣਾਉਂਦੇ ਹੋ ਇਹ ਤੋਂ ਪੰਜ ਸੱਤ ਗੁਣਾ ਵੱਧ ਬਣਾਇਓ। ਲਾਂਗਰੀ ਨੇ ਪੁੱਛਿਆ ਕਾਹਦੇ ਲਈ ਜੀ? ਕਹਿੰਦਾ ਜਿਹੜੇ ਸਾਨੂੰ ਸ਼ਹੀਦ ਕਰਨ ਆ ਰਿਹਾ ਨਾ, ਉਹ ਵੀ ਸਾਡੇ ਭਰਾ ਵਾ, ਜਦੋਂ ਸਾਨੂੰ ਖਤਮ ਕਰਕੇ ਭੁੱਖ ਲੱਗੇਗੀ ਲੰਗਰ 'ਚ ਜਾ ਕੇ ਪ੍ਰਸ਼ਾਦਾ ਛਕਣਗੇ ਨਾ, ਉਹਨਾਂ ਨੂੰ ਸਮਝ ਆਏਗੀ ਅਸੀਂ ਆਪਣਿਆਂ ਦਾ ਹੀ ਖੂਨ ਡੋਲ ਲਿਆ। ਕਈ ਵਾਰੀ ਸ਼ਾਂਤਮਈ ਸ਼ਹੀਦੀਆਂ ਵੀ ਕੌਮਾਂ ਨੂੰ ਜਗਾਉਂਦੀਆਂ ਨੇ। ਤੇ ਬਾਬਾ ਵੀਰ ਸਿੰਘ ਨਰੰਗੀਆਬਾਦੀਆਂ ਨੂੰ ਖਤਮ ਕਰਨ ਵਾਲਾ ਕੌਣ ਸੀ? ਆਪਣੇ ਜਿਹੜੇ ਡੋਗਰਿਆਂ ਦੇ ਨਾਲ ਰਲ ਗਏ। ਡੇਢ ਡੇਢ ਦੋ ਦੋ ਆਨਿਆਂ ਤੇ ਡੋਗਰੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਸਿਪਾਹੀ ਭਰਤੀ ਹੋਏ ਸੀ, ਜਿਹੜੇ ਵਜ਼ੀਰੀਆਂ ਲੈ ਗਏ। ਕਾਹਦੇ ਲਈ? ਚਲਾਕੀਆਂ ਨਾਲ। ਅਸੀਂ ਆਪਣੀਆਂ ਲੜਾਈਆਂ 'ਚ ਹੀ ਉਲਝੇ ਰਹੇ, ਉਧਰ ਤੁਰੇ ਫਿਰਦੇ ਰਹੇ, ਸਾਨੂੰ ਪਤਾ ਲੱਗਾ ਸਾਡੇ ਨਾਲ ਕੀ ਵਾਪਰਿਆ।
ਸੰਤਾ ਸਿੰਘ ਨਿਹੰਗ ਦੇ ਕੋਲੋਂ ਅਗਲਿਆਂ ਨੇ ਰਾਤੋਂ ਰਾਤ ਅਕਾਲ ਤਖਤ ਦੇ ਨਿਸ਼ਾਨ ਮਿਟਵਾ ਦਿੱਤੇ ਗਏ। ਸੰਤਾ ਸਿੰਘ ਦੇ ਕੋਲ ਸਰਕਾਰੀ ਲੋਕ ਸਨ, ਉਹ ਸਾਰਾ ਕੁਝ ਕਰਦੇ। ਅੱਜ ਵੀ ਅੱਜ ਵੀ ਬੜਾ ਕੁਝ ਵਾਪਰਦਾ ਜੀ, ਮੈਨੂੰ ਪਤਾ ਬੜਾ ਕੁਝ ਵਾਪਰਦਾ। ਉਹਨਾਂ ਨੇ ਰਾਤੋਂ ਰਾਤ ਨਿਸ਼ਾਨ, ਇਹ ਸਵਾਲ ਹੈ ਜੀ ਵੀ ਜੇ ਜਲਿਆਂਵਾਲੇ ਸਾਕੇ ਦੇ ਨਿਸ਼ਾਨ ਉੱਨੀ ਸੌ ਉੱਨੀ ਚ ਵਾਪਰੇ ਸੀ, ਉਹ ਸਾਂਭੇ ਜਾ ਸਕਦੇ ਆ, ਤੇ ਅਕਾਲ ਤਖਤ ਦੇ ਦਰਬਾਰ ਸਾਹਿਬ ਦੇ ਨਿਸ਼ਾਨ ਕਿਉਂ ਨਹੀਂ ਸਾਂਭੇ ਗਏ? ਮਿਟਾ ਤੇ ਸਾਰੇ, ਤਾਂ ਕਿ ਇਹਨਾਂ ਦੀ ਕੌਮ ਨੂੰ ਭੁੱਲ ਜਾਏ। ਅੱਜ ਵੀ ਕਹਿੰਦੇ ਅੱਧੇ ਭੁਲਾ ਦਿਓ ਸਾਰਾ ਕੁਝ, ਕਿੱਦਾਂ ਭੁੱਲ ਜਾਏ? ਤੁਹਾਨੂੰ ਯਾਦ ਹੋਣਾ ਹਰਿਆਣੇ ਦੇ ਵਿੱਚ ਅੱਜ ਤੋਂ ਮੇਰੇ ਖਿਆਲ 'ਚ ਪੰਜ ਸੱਤ ਦਸ ਸਾਲ ਪੁਰਾਣੀ ਗੱਲ ਹੈ, ਇੱਕ ਪ੍ਰਿੰਸ ਨਾਂ ਦਾ ਬੱਚਾ ਬੋਰ 'ਚ ਡਿੱਗਾ ਸੀ। ਸੁਣ ਤੁਸੀਂ ਉਹ ਘਟਨਾ ਸਾਰੀ ਵਿਦੇਸ਼ਾਂ 'ਚ ਵੀ ਸੁਣੀ ਹੋਣੀ ਸਾਰੀ। ਇੱਕ ਪ੍ਰਿੰਸ ਨਾਂ ਦਾ ਬੱਚਾ ਖੂਹ ਦੇ ਬੋਰ 'ਚ ਡਿੱਗ ਪਿਆ ਤੇ ਭਾਰਤ ਦੇਸ਼ ਦੀ ਆਰਮੀ ਨੇ ਕਈ ਘੰਟੇ ਲਾ ਕੇ, ਕਈ ਘੰਟੇ ਮਤਲਬ ਉਸ ਬੱਚੇ ਨੂੰ ਉਸ ਬੋਰ 'ਚੋਂ ਬਾਹਰ ਕੱਢਿਆ। ਦੇਸ਼ ਦਾ ਰਾਸ਼ਟਰਪਤੀ ਲਾਈਵ ਇਸ ਸਾਰੀ ਘਟਨਾ ਨੂੰ ਵੇਖ ਰਿਹਾ ਸੀ। ਜਦੋਂ ਉਸ ਬੱਚੇ ਨੂੰ ਬਾਹਰ ਕੱਢਿਆ ਗਿਆ, ਤਾਰੀਫ ਕੀਤੀ ਗਈ ਆਰਮੀ ਦੀ ਕਿ ਤੁਸੀਂ ਇੱਕ ਬੱਚੇ ਦੀ ਜ਼ਿੰਦਗੀ ਬਚਾਈ ਹੈ। ਵੇਖੋ ਬੱਚਾ ਤੇ ਬੱਚਾ ਹੁੰਦਾ ਜੀ, ਕਿਸੇ ਵੀ ਕੌਮ ਦਾ ਹੋਵੇ, ਬੱਚੇ ਨਾਲ ਕਾਹਦੀ ਦੁਸ਼ਮਣੀ? ਸਾਰਿਆਂ ਨੇ ਹਮਦਰਦੀ ਪ੍ਰਗਟ ਕੀਤੀ ਕਿ ਬਹੁਤ ਚੰਗਾ ਕੰਮ ਕੀਤਾ। ਪਰ ਇੱਕ ਅਫਸੋਸ ਆਇਆ ਕਿ ਇੱਕ ਬੰਨੇ ਇੱਕ ਖੂਹ 'ਚ ਡਿੱਗੇ ਬੱਚੇ ਨੂੰ ਭਾਰਤ ਦੀ ਆਰਮੀ ਬਾਹਰ ਕੱਢਦੀ ਹੈ ਤੇ ਉਹਨਾਂ ਨੂੰ ਇਨਾਮ ਦਿੱਤਾ ਜਾਂਦਾ ਹੈ, ਉਹਨਾਂ ਨੂੰ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਤੇ ਜਿਹੜੇ ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੇ ਬੱਚਿਆਂ ਨੂੰ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੀਆਂ ਕੰਧਾਂ ਨਾਲ ਮਾਰ ਮਾਰ ਕੇ ਸ਼ਹੀਦ ਕੀਤਾ ਸੀ, ਉਹ ਵੀ ਤੇ ਆਰਮੀ ਨੇ ਕੀਤਾ ਸੀ ਨਾ। ਹੈਗੇ ਤੇ ਬੱਚੇ ਸੀ ਉਹ, ਬੱਚੇ ਦੀ ਕਿਸੇ ਨਾਲ ਕੀ ਦੁਸ਼ਮਣੀ? ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਇਹ ਘਟਨਾ ਵਾਪਰੀ। ਉਸ ਤੋਂ ਬਾਅਦ ਜਦੋਂ ਨਵੰਬਰ ਦੇ ਵਿੱਚ ਇੱਕ ਤੋਂ ਲੈ ਕੇ ਦੋ ਤਿੰਨ ਨਵੰਬਰ ਤੱਕ ਜਿਹੜੇ ਦਿੱਲੀ ਦੇ ਵਿੱਚ ਬੁਕਾਰੋ, ਚਾਸ, ਕਾਨਪੁਰ, ਮੈਂ ਬੁਕਾਰੋ ਚਾਸ ਉਸ ਇਲਾਕੇ 'ਚ ਵੀ ਹੋ ਕੇ ਆਇਆ, ਤੁਹਾਡੇ ਵਿੱਚੋਂ ਜੇ ਕੋਈ ਉਸ ਇਲਾਕੇ ਦਾ ਹੋਏਗਾ, ਬੁਕਾਰੋ ਚਾਸ ਉਹ ਪਰਿਵਾਰ ਜਦੋਂ ਘਟਨਾ ਦੱਸਦੇ ਆ ਨਾ, ਉਹਨਾਂ ਦੀਆਂ ਭੁੱਬਾਂ ਨਿਕਲ ਜਾਂਦੀਆਂ। ਕਹਿੰਦੇ ਇੱਥੇ ਡੇਢ ਮਹੀਨੇ ਦੇ ਬੱਚੇ ਨੂੰ ਕੂਕਰ 'ਚ ਪਾ ਕੇ ਨਾ ਪਾਪੀਆਂ ਨੇ ਸੀਟੀ ਮਰਾ ਦਿੱਤੀ ਸੀ ਸਿੱਖਾਂ ਦੇ। ਬੁਕਾਰੋ ਦੀ ਗੱਲ ਦੱਸ ਰਿਹਾ ਜੀ, ਝਾਰਖੰਡ ਇਲਾਕੇ 'ਚ, ਇਹ ਨਵੰਬਰ ਮਹੀਨੇ ਦੀ ਗੱਲ ਹੈ। ਵਸਦੇ ਘਰ ਕਾਨਪੁਰ ਦੇ ਇਲਾਕੇ, ਜਿਨ੍ਹਾਂ ਦੇ ਆਪਣੇ ਵੱਡੇ ਵੱਡੇ ਸਟੋਰ ਸੀ, ਕੱਪੜਿਆਂ ਕੱਪੜਿਆਂ ਦੇ ਆਪਣੇ ਸਟੋਰ ਸੀ, ਆਪਣੇ ਆਪਣੇ ਵੱਡੇ ਵੱਡੇ ਕਾਰੋਬਾਰ ਸੀ, ਅੱਗ ਲਾ ਦਿੱਤੀ ਗਈ। ਨਵੰਬਰ ਮਹੀਨੇ ਦੀ ਗੱਲ ਮੈਂ ਦੱਸ ਰਿਹਾ, ਕਿਉਂਕਿ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਦਰਬਾਰ ਸਾਹਿਬ ਤੇ ਅਟੈਕ ਕੀਤਾ ਗਿਆ। ਇਕੱਤੀ ਅਕਤੂਬਰ ਨੂੰ ਇੰਦਰਾ ਜਿਹੜੀ ਹੈ ਉਹਨੂੰ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਜੀ ਜਦੋਂ ਖਤਮ ਕਰਦੇ ਨੇ, ਤੇ ਉਸ ਤੋਂ ਬਾਅਦ ਫਿਰ ਉਹ ਪ੍ਰਕਾੜ ਵਿੱਚ ਆ ਕੇ ਬਹੁਤ ਕੁਝ ਵਾਪਰਦਾ। ਗੱਲ ਫਿਰ ਆਣ ਕੇ ਉੱਥੇ ਡਿੱਗਦੀ ਹੈ ਵੀ ਦੁਸ਼ਮਣਾਂ ਤੇ ਗਿਲਾ ਕਰਨ ਦੀ ਬਾਅਦ ਦੀ ਗੱਲ ਹੈ, ਪਹਿਲਾਂ ਆਪਣਿਆਂ ਵੱਲ ਵੇਖੀਏ ਵੀ ਸਾਡੇ ਅੱਜ ਕਿੱਥੇ ਖਲੋਤੇ ਆ। ਜਿਹੜੇ ਲੋਕ ਉਹਨਾਂ ਨੂੰ ਮੁੜ ਕੇ ਭੰਡਦੇ ਰਹੇ ਤੇ ਬਾਅਦ ਵਿੱਚ ਉਹਨਾਂ ਦੀ ਝੋਲੀ ਵੀ ਜਾ ਕੇ ਫਿਰ ਬਹਿ ਗਏ।
ਸੰਤ ਬਾਬਾ ਜਰਨੈਲ ਸਿੰਘ ਜੀ ਨੇ ਜੋ ਸ਼ਬਦ ਕਹੇ ਸੀ, ਉਹਨਾਂ ਨੇ ਪੁਗਾਏ ਤੇ ਉਹ 'ਤੇ ਪਹਿਰਾ ਦਿੱਤਾ। ਅੱਜ ਉਹਨਾਂ ਦੇ ਪੈਰੋਕਾਰ ਉਹਨਾਂ ਲੀਡਰਾਂ ਦੇ ਪੈਰਾਂ 'ਚ ਬੈਠੇ ਆ। ਦੁੱਖ ਤੇ ਉਦੋਂ ਹੁੰਦਾ ਨਾ ਵੀ ਭਾਈ ਕਿੱਥੇ ਉਹ ਮਰਦ ਸੂਰਮੇ ਆਪਣੇ ਬਚਨਾਂ ਦੇ ਬਲੀ ਆਪਣੀ ਗੱਲ ਪੁਕਾ ਗਏ, ਤੇ ਤੁਸੀਂ ਅੱਜ ਸਿਆਸੀ ਬੰਦਿਆਂ ਦੀਆਂ ਝੋਲੀਆਂ ਚੁੱਕੋ ਤੇ ਵਿਰੋਧ ਕਰੋ ਉਹਨਾਂ ਪ੍ਰਚਾਰਕਾਂ ਦਾ ਜਿਹੜੇ ਗੁਰਮਤਿ ਦੀ ਗੱਲ ਡਟ ਕੇ ਕਰਦੇ ਵੀ ਅਸੀਂ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਹਾਂ। ਫਿਰ ਤੇ ਅਫਸੋਸ ਹੁੰਦਾ ਨਾ, ਇੱਕ ਬੰਨੇ ਰੌਲਾ ਪੈਣਾ ਕ੍ਰਿਸਚਨ ਬਣ ਗਏ ਜੀ, ਕ੍ਰਿਸਚਨ ਬਣ ਗਏ। ਬਣਨਗੇ ਜਦੋਂ ਤੁਸੀਂ ਤੁਸੀਂ ਪ੍ਰਚਾਰ ਦੀ ਗੱਲ ਵਿੱਚ ਸੰਘੀ 'ਚ ਗੂਠਾ ਦੇਣਾ ਵੀ ਤੈਨੂੰ ਬੋਲਣ ਨਹੀਂ ਦੇਣਾ, ਤੇ ਫਿਰ ਤੇ ਤੁਹਾਡੇ ਸਾਹਮਣੇ ਉਹ ਝੂਠ ਬੋਲਣਗੇ ਤਗੜੇ ਹੋ ਕੇ ਵੀ ਇਹਨਾਂ ਨੂੰ ਉਹ ਸੁਣਾਓ ਗੱਲਾਂ ਜਿਹੜੀਆਂ ਇਹਨਾਂ ਨੂੰ ਚੰਗੀਆਂ ਲੱਗਦੀਆਂ ਨੇ। ਘਰਾਂ 'ਚ ਬੈਠੇ ਸੁਣ ਰਹੇ ਹੋਣੇ ਨੇ, ਆ ਬਾਅਦ ਵਿੱਚ ਵੀ ਉਹਨਾਂ ਨੇ ਸੁਣ ਲੈਣਾ। ਮੈਂ ਦੁਬਾਰਾ ਬੇਨਤੀ ਕਰਦਾ, ਨੈਗੇਟਿਵ ਸਿਰਜਿਆ ਜਾਂਦਾ। ਇਸੇ ਕਰਕੇ ਮੈਂ ਹਰ ਸਟੇਜ ਤੇ ਇੱਕ ਸ਼ਬਦ ਬੋਲਦਾ, ਕੌਮ ਦੇ ਮੰਨੇ ਪਰਮੰਨੇ ਰਾਗੀ ਪ੍ਰਚਾਰਕ ਆਪਣੇ ਬੱਚੇ ਨੂੰ ਇਸ ਲਾਈਨ 'ਚ ਕਿਉਂ ਨਹੀਂ ਪਾਉਂਦੇ? ਡਾਕਟਰ ਦਾ ਬੱਚਾ ਡਾਕਟਰ ਬਣਦਾ ਹੈ, ਇੰਜੀਨੀਅਰ ਦਾ ਬੱਚਾ ਇੰਜੀਨੀਅਰ ਬਣਦਾ ਹੈ, ਪਾਇਲਟ ਦਾ ਬੱਚਾ ਪਾਇਲਟ ਬਣਦਾ ਹੈ, ਇੱਕ ਆਰਮੀ ਦਾ ਅਫਸਰ ਦਾ ਬੱਚਾ ਆਪਣਾ ਬੱਚੇ ਨੂੰ ਕਹਿੰਦਾ ਮੈਂ ਵੀ ਅਫਸਰ ਬਣਾਵਾਂ। ਇੱਕ ਡਾਕਟਰ ਕਹਿੰਦਾ ਮੈਂ ਆਪਣੀ ਨੂੰਹ ਵੀ ਡਾਕਟਰ ਲੈ ਕੇ ਆ, ਮੇਰਾ ਪੁੱਤ ਵੀ ਡਾਕਟਰ ਹੈ। ਇੱਕ ਗ੍ਰੰਥੀ ਤੇ ਪ੍ਰਚਾਰਕ ਆਪਣੇ ਬੱਚੇ ਨੂੰ ਇਸ ਬੰਨੇ ਮੁੜ ਕੇ ਕਿਉਂ ਨਹੀਂ ਤੋਰਦਾ? ਉਹ ਕਹਿੰਦਾ ਮੈਂ ਆਪਣੇ ਬਾਪ ਨੂੰ ਕਿਸੇ ਗੁਰਦੁਆਰੇ ਜਲੀਲ ਹੁੰਦੇ ਵੇਖਿਆ। ਕਦੋਂ ਕੌਮ ਜਾਗੇਗੀ? ਸਾਡੇ ਇਸੇ ਇਸੇ ਸਾਡੇ ਇਸ ਭੱਦੇ ਵਿਹਾਰ ਨੇ ਕੌਮ ਦੇ ਵੱਡੇ ਵੱਡੇ ਰਾਗੀਆਂ ਨੂੰ ਗਾਇਕ ਬਣਾਤਾ। ਆ ਜਿਹੜੇ ਤੁਸੀਂ ਨਾਮੀ ਅੱਜ ਗਾਇਕ ਵੇਖਦੇ ਹੋ ਨਾ, ਪਤਾ ਕੌਣ ਸੀ ਪਹਿਲਾਂ? ਮੀਕੇ ਦਾ ਨਾਂ ਸੁਣਿਆ ਹੋਣਾ, ਜਿਹਦੀ ਆਵਾਜ਼ ਅੱਜ ਫਿਲਮਾਂ 'ਚ ਕਰੋੜਾਂ 'ਚ ਵਿਕਦੀ ਹੈ। ਦੁਰਗਾਪੁਰ ਹੈ ਬੰਗਾਲ ਦੇ ਵਿੱਚ ਇੱਕ ਜਗ੍ਹਾ, ਗੁਰਦੁਆਰੇ ਦਾ ਜਨਮ ਹੈ ਉਹਦਾ। ਉਹਦਾ ਪਿਤਾ ਗ੍ਰੰਥੀ ਸੀ, ਦਲੇਰ ਮਹਿੰਦੀ ਦਾ ਸਕਾ ਭਰਾ। ਮੀਕੇ ਦਾ ਜਨਮ ਗੁਰਦੁਆਰੇ ਦਾ ਹੈ ਜੀ। ਆ ਪੜ੍ਹੇ ਲਿਖੇ ਬੱਚੇ ਮੇਰੀਆਂ ਧੀਆਂ ਦੀ ਉਮਰ ਦੀਆਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ, ਗੂਗਲ ਤੇ ਜਾ ਕੇ ਮੀਕੇ ਦਾ ਭਰਿਓ ਨਾਂ, ਜਨਮ ਉਹਦੇ ਉਹਨੇ ਨਾਂ ਲਿਖਿਆ ਦੁਰਗਾਪੁਰ। ਦੁਰਗਾਪੁਰ ਗੁਰਦੁਆਰੇ ਦੇ ਗ੍ਰੰਥ ਗੁਰਦੁਆਰੇ ਦਾ ਜਨਮ ਸੀ ਉਹਦਾ। ਮੈਂ ਨਹੀਂ ਕਹਿੰਦਾ ਉਹਨਾਂ ਨੇ ਚੰਗਾ, ਅਸੀਂ ਵਿਹਾਰ ਮਾੜਾ ਕਰਦੇ ਹਾਂ, ਅਸੀਂ ਗਾਇਕ ਸਾਧਦੇ ਹਾਂ ਤੇ ਉੱਤੋਂ ਦੀ ਨੋਟ ਵਾਰਦੇ ਹਾਂ, ਗ੍ਰੰਥੀ ਰੱਖਣ ਲੱਗੇ ਹਾਂ, ਜਲੀਲ ਕਰਦੇ ਹਾਂ ਅਸੀਂ। ਮੈਂ ਦੇਸ਼ਾਂ ਵਿਦੇਸ਼ਾਂ 'ਚ ਕਹਿੰਦਾ ਨਾ, ਆਪੋ ਆਪਣੇ ਪਿੰਡਾਂ ਵਿੱਚ ਜਾ ਕੇ ਕਦੀ ਪੁੱਛਿਓ, ਕ੍ਰਿਸਚਨ ਬਣ ਗਏ, ਕ੍ਰਿਸਚਨ ਬਣ ਗਏ, ਰੌਲਾ ਸਾਰੇ ਪਾਉਂਦੇ। ਪੁੱਛਿਓ ਕਦੀ, ਮੈਂ ਹਰ ਭਾਵੇਂ ਅਮਰੀਕਾ 'ਚ ਬੈਠਾ ਸਿੱਖ ਹੈ, ਭਾਵੇਂ ਕੈਨੇਡਾ 'ਚ ਬੈਠਾ ਸਿੱਖ ਹੈ, ਆਪਣੇ ਪਿੰਡ ਦੇ ਗ੍ਰੰਥੀ ਦੀ ਤਨਖਾਹ ਪੁੱਛਿਓ ਕਿੰਨੀ ਹੈ। ਅਜੇ ਵੀ ਕਈ ਪਿੰਡਾਂ ਦੇ ਗ੍ਰੰਥੀ ਗਜਾ ਕਰਕੇ ਰੋਟੀ ਖਾਂਦੇ ਆ। ਗਜਾ ਸਮਝਦੇ? ਕੋਈ ਸਕੂਲ ਦਾ ਟੀਚਰ ਗਜਾ ਕਰਕੇ ਰੋਟੀ ਖਾਏਗਾ? ਉਹਦੀ ਫਿਕਸ ਤਨਖਾਹ ਹੋਏਗੀ, ਤੂੰ ਇੱਥੇ ਬਹਿ, ਤੇਰੀ ਇੰਨੀ ਤਨਖਾਹ ਹੈ, ਤੂੰ ਸਾਡੇ ਬੱਚਿਆਂ ਨੂੰ ਪੜ੍ਹਾ, ਸੰਥਿਆ ਦੇ। ਇਹ ਗੋਲਕਾਂ ਗ੍ਰੰਥੀਆਂ ਵਾਸਤੇ ਸੀ, ਸਾਡੇ ਪ੍ਰਚਾਰ ਫੰਡ ਵਾਸਤੇ ਸੀ ਕਿ ਉਹਨਾਂ ਦੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਨ, ਚੰਗੇ ਕਾਲਜਾਂ 'ਚ ਪੜ੍ਹਨ, ਬੱਚਾ ਮਾਣ ਮਹਿਸੂਸ ਕਰੇ ਕਿ ਮੈਂ ਕਿਸੇ ਰਾਗੀ ਦਾ ਬੱਚਾ, ਮੈਂ ਕਿਸੇ ਗ੍ਰੰਥੀ ਦਾ ਬੱਚਾ। ਅਸੀਂ ਹੋਰ ਹੀ ਕਲੇਸ਼ 'ਚ ਪੈ ਗਏ।
ਤੇ ਯਾਦ ਰੱਖਣਾ, ਆਉਣ ਵਾਲੇ ਸਮੇਂ 'ਚ ਕਾਲੇ ਅੱਖਰਾਂ 'ਚ ਸਾਡਾ ਨਾਮ ਲਿਖਿਆ ਜਾਏਗਾ ਜੇ ਅਸੀਂ ਅੱਜ ਵੀ ਨਾ ਜਾਗੇ। ਤੇ ਅਜੇ ਵੀ ਸਾਨੂੰ ਇਸ ਬੰਨੇ ਪਹਿਰਾ ਦੇਣ ਦੀ ਜ਼ਰੂਰਤ ਹੈ। ਅਸੀਂ ਪਖੰਡੀਆਂ ਦੇਹਧਾਰੀ ਬਾਬਿਆਂ ਦੇ ਮਗਰ ਤੁਰੇ ਫਿਰਦੇ ਰਹੇ, ਉਹਨਾਂ ਉੱਤੇ ਫੁੱਲ ਸੁੱਟਦੇ ਰਹੇ। ਗ੍ਰੰਥੀ ਵਿਚਾਰਾ ਜੇ ਸਾਈਕਲ ਤੋਂ ਮੋਟਰਸਾਈਕਲ ਲੈ ਲੈ ਤੇ ਪਿੱਟ ਸਿਆਪਾ ਪੈ ਜਾਂਦਾ। ਬਾਬਾ ਭਾਵੇਂ ਕਰੋੜਾਂ ਦੀ ਗੱਡੀ ਤੁਰਿਆ ਫਿਰੇ, ਕਹਿੰਦੇ ਬਾਬਾ ਜੀ ਇਹ ਮਹਾਂਪੁਰਖਾਂ ਦੀ ਲੀਲਾ ਹੈ ਜੀ, ਕਹਿੰਦੇ ਇਹ ਸਾਡੀ ਕੌਮ ਦਾ ਦੁਖਾਂਤ ਹੈ। ਸਮਝ ਆਈ ਗੁਰੂ ਕੇ ਪਿਆਰਿਓ? ਤੋ ਮੈਂ ਤੇ ਹਰ ਇੱਕ ਸਿੱਖ ਨੂੰ ਕਹਿੰਦਾ ਨਾ, ਆਪੋ ਆਪਣੇ ਪਿੰਡਾਂ 'ਚ ਪੰਜ ਪੰਜ ਸੱਤ ਸੱਤ ਬੰਦੇ ਬਾਹਰ ਦੇ ਰਲ ਜਾਓ, ਉੱਚ ਕੋਟੀ ਦਾ ਗ੍ਰੰਥੀ ਰੱਖੋ, ਫਿਰ ਉਹਦੇ ਕੋਲੋਂ ਰਿਪੋਰਟ ਮੰਗੋ ਕਿ ਤੈਨੂੰ ਤਨਖਾਹ ਅਸੀਂ ਦੇਵਾਂਗੇ, ਤੂੰ ਆਪਣੇ ਸਾਡੇ ਪਿੰਡ ਬੱਚਿਆਂ ਦੀ ਕਲਾਸ ਲਾਈ, ਉੱਥੇ ਬੀਬੀਆਂ ਭੈਣਾਂ ਦੀ ਕਲਾਸ ਲਾਈ, ਉੱਥੇ ਗੁਰਮਤਿ ਦੀ ਗੱਲ ਕਰੀਂ, ਤਾਂ ਕਿ ਉਹਨੂੰ ਵੇਖਣਾ ਹੀ ਨਾ ਪਵੇ ਕਿਸੇ ਵੱਲ। ਜਦੋਂ ਉਹਦੀ ਤਨਖਾਹ ਘੱਟ ਹੁੰਦੀ ਹੈ, ਉਹ ਤੇ ਫਿਰ ਕਿਸੇ ਦਾ ਬਾਪੂ ਚੜ੍ਹਾਈ ਕਰ ਜਾਂਦਾ, ਫਿਰ ਉਹ ਚੇਤਾ ਕਰਾਉਂਦਾ, ਪੌਣਾ ਸਾਲ ਹੋ ਚੱਲਿਆ ਪਾਠ ਨਹੀਂ ਕਰਾਉਣਾ, ਉਹ ਚੇਤਾ ਕਰਾਏਗਾ। ਉੱਥੇ ਫਿਰ ਮੜੀਆਂ ਕਬਰਾਂ 'ਤੇ ਜਾ ਕੇ ਪਾਠ ਕਰੇਗਾ ਨਾ। ਜਿਵੇਂ ਕਿਸੇ ਨੇ ਇੰਗਲਿਸ਼ ਦਾ ਟੀਚਰ ਰੱਖਿਆ ਸੀ, ਉਹ ਤਨਖਾਹ ਉਹਦੀ ਘੱਟ ਸੀ, ਉਹ ਬੱਚਿਆਂ ਨੂੰ ਪੜ੍ਹਾ ਰਿਹਾ ਸੀ ਬੀ ਡਬਲ ਓ ਕੇ ਬੋਕ, ਲਾਗੋਂ ਦੀ ਪੜ੍ਹਿਆ ਲਿਖਿਆ ਲੰਘਿਆ, ਉਹਦਾ ਬੋਕ ਨਹੀਂ ਹੁੰਦਾ ਬੁੱਕ ਹੁੰਦਾ। ਕਹਿੰਦਾ ਇੰਨੇ ਪੈਸੇ 'ਚ ਬੋਕ ਹੀ ਪੜ੍ਹਾਵਾਂਗਾ। ਉਹਦਾ ਪਤਾ ਮੈਨੂੰ ਵੀ ਆ ਵੀ ਬੁੱਕ ਹੁੰਦਾ, ਪਰ ਜੇ ਬੁੱਕ ਪੜ੍ਹਾਉਣਾ ਤਾਂ ਤਨਖਾਹ ਵਧਾਉਣੀ ਪੈਣੀ ਹੈ। ਸਮਝ ਆਈ ਗੁਰੂ ਕੇ ਪਿਆਰਿਓ? ਕਾਂਟੋ ਕਲੇਸ਼ ਚੋਂ ਬਾਹਰ ਨਿਕਲੋ, ਨਹੀਂ ਤੇ ਸਾਡੇ ਕੋਲੋਂ ਤੁਰਿਆ ਗਿਆ ਸਭ ਕੁਝ। ਅੱਜ ਬੱਚੇ ਸਾਡੇ ਬਾਗੀ ਕਿਉਂ ਹੋਏ? ਕਿਉਂਕਿ ਅਸੀਂ ਅੱਜ ਕਿਹਾ ਜਾਂਦਾ ਜੀ ਸਾਡੇ ਬੱਚੇ ਸਿੱਖੀ ਤੋਂ ਬਾਗੀ ਹੋ ਗਏ। ਬੱਚਾ ਸਿੱਖੀ ਤੋਂ ਬਾਗੀ ਨਹੀਂ ਹੈ, ਬੱਚਾ ਸਿੱਖੀ ਦੇ ਨਾਂ ਤੇ ਪਖੰਡ ਤੋਂ ਬਾਗੀ ਹੈ। ਸਿੱਖੀ ਦੇ ਨਾਂ ਤੇ ਜਿਹੜਾ ਪਖੰਡ ਕੀਤਾ ਉਹਨਾਂ ਤੇ ਗੁਰਦੁਆਰਿਆਂ ਤੇ ਸਾਡੇ ਅੱਜ ਬਹੁਤੇ ਪਖੰਡ ਕਰਦੇ ਆ। ਵਿਚਾਰ ਚਰਚਾ ਦਿਓ, ਸਜਾਓ ਸਜਾ ਉਹਨਾਂ ਨੂੰ ਸਿਧਾਂਤ ਦੀ ਗੱਲ ਸਮਝਾਓ ਕਿ ਬਾਣੀ ਆਹ ਕਹਿੰਦੀ ਹੈ। ਘਰਾਂ 'ਚ ਸੋਹਣੀਆਂ ਕਿਤਾਬਾਂ ਪਈਆਂ ਹੋਣ, ਸੋਹਣੀਆਂ ਲਾਇਬ੍ਰੇਰੀਆਂ ਹੋਣ, ਤੁਹਾਡੇ ਸਿਰਹਾਣੇ ਇੱਕ ਕਿਤਾਬ ਪਈ ਹੋਵੇ, ਤੁਸੀਂ ਭਾਵੇਂ ਰਾਤ ਨੂੰ ਇੱਕ ਦੋ ਪੇਜ ਪੜ੍ਹ ਕੇ ਸੌਂ, ਇੱਕ ਸ਼ਬਦ ਦੇ ਉੱਤੇ ਵਿਚਾਰ ਕਰੋ, ਪਰਿਵਾਰ 'ਚ ਬਹਿ ਕੇ ਡਿਸਕਸ ਕਰੋ। ਅੱਜ ਜਿਹੜੇ ਤਲਾਕ ਹੋ ਰਹੇ ਕਿਉਂ ਹੋ ਰਹੇ ਆ? ਕਿਉਂਕਿ ਸਾਡੇ ਕੋਲ ਵਿਚਾਰ ਮੁੱਕ ਗਏ, ਅਸੀਂ ਸਮੱਸਿਆਵਾਂ ਨਾਲ ਜੂਝਣਾ ਹੀ ਨਹੀਂ ਸਿੱਖਿਆ ਕਿ ਜ਼ਿੰਦਗੀ 'ਚ ਵਿਆਹ ਹੋ ਗਿਆ, ਪੁੱਤਰ ਧੀ, ਜ਼ਿੰਦਗੀ 'ਚ ਮੁਸ਼ਕਲਾਂ ਵੀ ਆਉਣੀਆਂ, ਸਮੱਸਿਆਵਾਂ ਵੀ ਆਉਣੀਆਂ ਨੇ, ਉਹਨਾਂ ਸਮੱਸਿਆ ਨਾਲ ਨਜਿੱਠਣਾ ਕਿਵੇਂ ਹੈ। ਧੀਆਂ ਪੁੱਤਾਂ ਦੇ ਆਨੰਦ ਕਾਰਜ ਹੁੰਦੇ ਨੇ, ਤਿਆਰੀ ਕਰੋ ਕਿ ਪੁੱਤ ਤੁਹਾਡੀਆਂ ਲਾਵਾਂ ਹੋਣੀਆਂ, ਆਪਣੀਆਂ ਲਾਵਾਂ ਦੀ ਤਿਆਰੀ ਕਰੋ, ਆਪਣੇ ਆਪਣੇ ਆਨੰਦ ਕਾਰਜ ਤੇ ਆਪਣਾ ਸਹਿਜ ਪਾਠ ਖੁਦ ਆਪ ਕਰਿਓ, ਆਪ ਗੁਰਬਾਣੀ ਪੜ੍ਹਿਓ, ਗੁਰੂ ਦੇ ਚਰਨੀ ਲੱਗ ਜਾਓ, ਗੁਰੂ ਦੇ ਸਿਧਾਂਤ ਨੂੰ ਸਮਝੋ ਤੇ ਵਿਚਾਰੋ। ਗੁਰੂ ਦੀ ਜਦੋਂ ਅਸੀਂ ਜੇ ਰਾਜ ਦੀ ਸੰਕਲਪ ਵੀ ਕਰਦੇ ਹਾਂ ਵੀ ਸਾਡਾ ਰਾਜ ਭਾਗ ਆਪਣਾ ਹੋਣਾ ਚਾਹੀਦਾ, ਰਾਜ ਭਾਗ ਹੋਣਾ ਚਾਹੀਦਾ, ਹਰ ਸਿੱਖ ਚਾਹੁੰਦਾ ਸਾਡਾ ਰਾਜ ਭਾਗ ਆਪਣਾ ਹੋਵੇ, ਪਰ ਉਹ ਰਾਜ ਭਾਗ ਜੁਗੋ ਜੁਗ ਅਟਲ ਤਾਂ ਹੀ ਹੋਏਗਾ ਜੇ ਬੇਸ ਗੁਰਬਾਣੀ ਹੋਏਗੀ, ਤੇ ਜੇ ਸਾਡੇ ਕੋਲ ਗੁਰੂ ਦਾ ਸਿਧਾਂਤ ਸਾਡੇ ਕੋਲ ਹੋਏਗਾ, ਗੁਰੂ ਦੀ ਵਿਚਾਰ ਸਾਡੇ ਕੋਲ ਹੋਏਗੀ, ਜਿੱਥੇ ਹਲੇਮੀ ਰਾਜ ਹੋਏਗਾ, ਜਿੱਥੇ ਹਰ ਇੱਕ ਨੂੰ ਤੁਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹ ਲਓ, ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦਾ ਉਹ ਸਮਾਂ ਪੜ੍ਹ ਲਓ, ਪਤਾ ਲੱਗਦਾ ਉਹਨਾਂ ਕੋਲ ਕੀ ਸੀ ਬਾਣੀ ਦਾ ਪੱਖ, ਬਾਣੀ ਦੀ ਵਿਚਾਰ। ਅੱਜ ਸਾਡੇ ਘਰਾਂ ਚੋਂ ਨਿਕਲ ਗਈ। ਅੱਜ ਤੇ ਬਾਣੀ ਪੜ੍ਹ ਅੱਜ ਬਾਣੀ ਪੜ੍ਹੀ ਜਾ ਰਹੀ ਹੈ, ਮਾਫ ਕਰਨਾ, ਪਰ ਬਾਣੀ ਜੀਵਨ ਸਵਾਰਨ ਲਈ ਨਹੀਂ ਪੜ੍ਹੀ ਜਾ ਰਹੀ।
ਬਾਣੀ ਪਦਾਰਥਾਂ ਲਈ ਪੜ੍ਹੀ ਜਾ ਰਹੀ ਹੈ। ਮੈਂ ਵੇਖਿਆ, ਕਾਹਦੇ ਲਈ ਬਾਣੀ ਪੜ੍ਹਨੀ ਹੈ? ਪੋਤਰਾ ਨਹੀਂ ਹੁੰਦਾ। ਕਾਹਦੇ ਲਈ ਪੜ੍ਹਨੀ ਹੈ? ਦੋਹਤਾ ਨਹੀਂ ਹੁੰਦਾ। ਕਾਹਦੇ ਲਈ ਪੜ੍ਹਨੀ ਹੈ? ਦੁਕਾਨ ਨਹੀਂ ਚੱਲਦੀ। ਕਾਹਦੇ ਲਈ ਪੜ੍ਹਨੀ ਹੈ? ਵੀਜ਼ਾ ਨਹੀਂ ਲੱਗਦਾ। ਤੂੰ ਕਾਹਦੇ ਲਈ ਪੜ੍ਹ ਰਿਹਾ ਭਾਈ? ਬਾਣੀ ਵੀਜ਼ੇ ਲਵਾਉਣ ਵਾਸਤੇ ਸੀ, ਗੁਰਬਾਣੀ ਪੁੱਤਰ ਪੈਦਾ ਕਰਨ ਵਾਸਤੇ ਸੀ। ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ। ਮੈਨੂੰ ਪਤਾ ਇਹ ਪ੍ਰਚਾਰ ਪਖੰਡੀਆਂ ਨੂੰ ਹਜਮ, ਉੱਚੀ ਬੋਲੋ ਜੀ, ਨਹੀਂ ਹੁੰਦਾ।